ਤੁਸੀਂ ਹਰ ਵਾਰ ਏਦਾਂ ਕਰਦੇ ਓ। ਹਾਂਜੀ ਦੀਦੀ, ਕੀ ਵਿਖਾਵਾਂ? ਕਸਟਮਰ ਆਇਆ, ਕਸਟਮਰ ਬਾਅਦ ਚ ਕਰ। ਹਾਂ, ਸੋਹਣੇ ਰੱਖੇ ਸੂਟ ਤੇ ਇਹਨਾਂ ਨੇ, ਹੈਂ? ਹਾਂਜੀ, ਹਾਂਜੀ ਦੀਦੀ, ਕੀ ਵਿਖਾਵਾਂ? ਸੂਟ ਈ ਵੇਖਾਂਗੇ, ਹੋਰ ਇੱਥੇ ਮਠਿਆਈ ਲੈਣ ਆਏ ਅਸੀਂ? ਹਾਂ, ਉਹੀ, ਉਹੀ ਬਸ ਸੂਟ ਈ ਵਿਖਾਉਣ ਲੱਗੀ ਮੈਂ, ਕਿਹੜਾ ਤੁਹਾਨੂੰ ਗੁਲਾਬ ਜਾਮਨੂ ਵਿਖਾ ਤੇ ਆ। ਦੱਸੋ ਕਿਹੜਾ ਸੂਟ ਲਓਗੇ ਜੀ, ਕਿੱਦਾਂ ਦਾ ਸੂਟ? ਸੂਟ ਵਿਖਾਓਗੇ ਤੇ ਵੇਖਾਂਗੇ ਚੰਗੀ ਤਰ੍ਹਾਂ, ਹੈਂ? ਤੁਹਾਡਾ ਤੇ ਸੂਟ ਵਿਖਾਉਣ 'ਚ ਧਿਆਨ ਈ ਹੈ ਨਹੀਂ। ਧਿਆਨ ਮੈਡਮ ਜੀ ਮੇਰਾ ਤੁਹਾਡੇ 'ਚ ਈ ਆ, ਮੈਂ ਪੁੱਛਣੀ ਵੀ ਹੈਵੀ ਸੂਟ ਲਓਗੇ, ਹਲਕਾ ਸੂਟ ਲਓਗੇ, ਕਿੱਦਾਂ ਦੇ ਸੂਟ ਵੇਖੋਗੇ ਤੁਸੀਂ? ਵਧੀਆ ਸੀ ਸੂਟ, ਸਾਰੇ ਈ ਵਧੀਆ ਨੇ ਸਾਡੇ ਕੋਲ, ਅਸੀਂ ਕੁਝ ਮਾੜਾ ਰੱਖਦੇ ਨਹੀਂ ਗੇ, ਅਸੀਂ ਸਾਰਾ ਕੁਝ ਵਧੀਆ ਰੱਖਦੇ ਆਂ। ਆਹ ਵੇਖੋ ਤੁਸੀਂ, ਇਹ ਬੜਾ ਟ੍ਰੈਂਡ ਹੈ ਅੱਜ ਕੱਲ੍ਹ। ਆਹ ਦੇਖੋ ਤੁਸੀਂ, ਚਿਕਨ ਦਾ ਬਹੁਤ ਟ੍ਰੈਂਡ ਹੈ ਨਾ ਅੱਜ ਕੱਲ੍ਹ। ਨਹੀਂ ਨਹੀਂ, ਅਸੀਂ ਨਹੀਂ ਖਾਂਦੇ ਚਿਕਨ ਚੁਕਨ। ਇਹ ਕੱਪੜੇ ਦਾ ਨਾਮ ਚਿਕਨ ਹੈ। ਨਹੀਂ, ਅਸੀਂ ਰਾਧਾ ਸੁਆਮੀ। ਇਹ ਚਿਕਨ, ਚਲੋ ਛੱਡੋ ਤੁਸੀਂ, ਮੈਂ ਤੁਹਾਨੂੰ ਹੋਰ ਦਿਖਾਨੀ ਆਂ। ਤੁਸੀਂ ਨਾ ਇਹ ਕੱਪੜਾ ਦੇਖੋ, ਇਹ ਨਾ ਇਹ ਜਾਰਜੈਟ ਹੈ, ਜਾਰਜੈਟ ਵਾਲਾ ਕੱਪੜਾ, ਇਹ ਤੁਹਾਨੂੰ ਬਹੁਤ ਪਸੰਦ ਆਏਗਾ। ਤੁਸੀਂ ਪਲੀਜ਼, ਇਹ ਜਾਰਜੈਟ ਦਾ ਕੱਪੜਾ ਕਹਿ। ਨਹੀਂ, ਤੂੰ ਰਹਿਣ ਦੇ, ਅਸੀਂ ਜੱਟ ਹੈ ਈ ਨਹੀਂ ਗੇ। ਕੱਪੜਿਆਂ 'ਚ ਕੋਈ ਜਾਤ ਪਾਤ ਨਹੀਂ ਹੁੰਦੀ, ਇਹ ਜੱਟ ਨਹੀਂ ਆ, ਜਾਰਜੈਟ। ਮੈਂ ਤੁਹਾਨੂੰ ਥੋੜਾ ਹੈਵੀ ਸੂਟ ਦਿਖਾਨੀ ਆਂ, ਤੁਸੀਂ ਆਹ ਦੇਖੋ, ਆਹ ਬਹੁਤ ਹੈਵੀ ਸੂਟ ਹੈ।
ਇਹ ਦਿਖਾਨੀ ਆਂ ਤੁਹਾਨੂੰ ਮੈਂ, ਇਹ ਇੱਕ ਮਿੰਟ, ਇਹ ਦੇਖੋ ਤੁਸੀਂ, ਇਹ ਦੇਖੋ, ਇਹ ਲਹਿੰਗਾ ਹੈ, ਇੰਨਾ ਤੁਹਾਨੂੰ ਫੱਬੇਗਾ।
ਐਡਾ ਭਾਰਾ ਥੋੜੀ, ਤੂੰ ਮੇਰੀ ਉਮਰ ਵੇਖ।
ਆਪ ਹੀ ਕਹਿ ਰਹੇ ਸੀ ਕੁਛ ਭਾਰਾ ਦਿਖਾਓ, ਕੁਛ ਭਾਰਾ ਦਿਖਾਓ। ਆ ਮੈਂ ਹੋਰ ਦਿਖਾਨੀ ਆਂ ਆਂਟੀ, ਹੋਰ ਦਿਖਾਨੀ ਆਂ।
ਹਾਏ ਹਾਏ, ਨੀ ਆਂਟੀ ਕਿਹਨੂੰ ਕਿਹਾ? ਸੌਰੀ ਦੀਦੀ, ਸੌਰੀ, ਗਲਤੀ ਹੋ ਗਈ। ਹੁਣ ਤੁਸੀਂ ਕਿਹਾ ਨਾ ਮੇਰੀ ਉਮਰ ਵੇਖ, ਮੈਂ ਤਾਂ ਕਰਕੇ ਉਮਰ ਵੇਖ ਲਈ ਸੀ। ਆਹ ਦੇਖੋ, ਆਹ ਕਲਰ ਤੁਹਾਨੂੰ ਬਹੁਤ ਸੂਟ ਕਰੇਗਾ। ਇਹ ਦੇਖੋ ਤੁਸੀਂ, ਇਹ ਨਾ ਫੁੱਲ ਬੂਟੀਆਂ ਵਾਲਾ ਸੂਟ ਹੈ, ਬਹੁਤ ਤੁਹਾਨੂੰ ਸੂਟ ਕਰੇਗਾ ਇਹ, ਤੁਸੀਂ ਇਹ ਦੇਖੋ। ਨਕਲੀ ਜਿਹੀਆਂ ਬੂਟੀਆਂ ਪਾਈਆਂ। ਕਿੰਨੇ ਦਾ ਵਾ ਇਹ? ਬਹੁਤ ਬਹੁਤ ਰੀਜ਼ਨੇਬਲ ਰੇਟ ਤੇ, ਓਨਲੀ 1500, 1500 ਦਾ। ਲੈ, ਨਾਲੇ ਕਹਿੰਦੀ ਰੀਜ਼ਨੇਬਲ ਆ। ਤੁਹਾਡੇ ਮਹਿੰਗੇ ਨੂੰ ਰੀਜ਼ਨੇਬਲ ਕਹਿੰਦੇ ਹੋਣੇ ਨਾ, ਮੈਨੂੰ ਰੀਜ਼ਨੇਬਲ ਨਹੀਂ ਚਾਹੀਦਾ। ਤੂੰ ਐਂ ਕਰ, ਤੂੰ ਮੈਨੂੰ ਸਸਤਾ ਜਿਹਾ ਵਿਖਾ ਕੋ, ਰੀਜ਼ਨੇਬਲ ਨਹੀਂ।
ਇੱਕ ਮਿੰਟ, ਮੈਂ ਤੁਹਾਨੂੰ ਕੁਛ ਹੋਰ ਦਿਖਾਨੀ ਆਂ।
ਆਹ ਦੇਖੋ ਤੁਸੀਂ, ਆਹ ਫਿੱਕਾ ਜਿਹਾ ਕਲਰ ਬਹੁਤ ਤੁਹਾਡੇ ਤੇ ਸੂਟ ਹੈ। ਬੁੱਢੜੀ ਹੈ ਕਿਤੇ? ਪਹਿਲਾਂ ਮੈਨੂੰ ਇਹ ਦੱਸ ਵੀ ਤੈਨੂੰ ਦੁਕਾਨ ਤੇ ਕਿਹਨੇ।
ਕਿੱਦਾਂ ਦਾ ਰੰਗ ਵਿਖਾਈ ਜਾਣ ਡਈ।
ਕਾਟਨ ਦੇ ਸੂਟ ਦੇਖੋ ਤੁਸੀਂ, ਪਿਓਰ ਕਾਟਨ ਦੇ ਸੂਟ ਆ, ਇੰਨਾ ਸੋਹਣਾ ਸੂਟ ਹੈ ਨਾ, ਤੁਸੀਂ ਪਾ ਕੇ ਦੇਖੋ। ਆਹ ਦੇਖੋ ਤੁਸੀਂ, ਇਹ ਬਹੁਤ ਸੂਟ ਕਰੇਗਾ। ਆਹ ਕੀ ਚਾਦਰਾਂ ਜਿਹੀਆਂ ਵਿਖਾਈ ਜਾਨੀ, ਦੱਸ? ਹੈਂ? ਸੂਟ ਵਿਖਾਉਣ ਨੂੰ ਕਿਹਾ, ਚਾਦਰਾਂ ਵਿਖਾਉਣ? ਸੂਟ ਹੈ ਮੈਮ, ਸੂਟ ਹੈ, ਸੂਟ ਦਿਖਾ ਰਹੀ ਤੁਹਾਨੂੰ ਮੈਂ ਸੂਟ। ਦੇਖੋ, ਆਹ ਦੇਖੋ ਤੁਸੀਂ, ਆਹ ਆਫ ਵਾਈਟ ਕਲਰ ਦਾ ਬਹੁਤ ਸੋਹਣਾ ਹੈਵੀ ਕੱਪੜੇ ਦਾ ਸੂਟ ਹੈ, ਦੇਖੋ ਬਹੁਤ ਸੋਹਣਾ ਸੂਟ ਹੈ। ਲੈ, ਇਹ ਸੂਟ ਹੈ ਪਤਲਾ ਜਿਹਾ ਜਾਲੀ ਜਿਹੀ। ਲਾਈਨਿੰਗ ਲਵਾ ਲਿਓ ਨਾ ਥੱਲੇ ਤੁਸੀਂ। ਉਹਦਾ ਖਰਚਾ ਵੱਖਰਾ ਕਰੂੰਗੀ ਮੈਂ ਹੁਣ।
ਨਾਲੇ ਆਹ ਚਿੱਟਾ ਰੰਗ ਮੈਂ ਭੋਗ ਤੇ ਪਾ ਕੇ ਜਾਣਾ, ਕਿਹੋ ਜਿਹਾ ਰੰਗ ਵਿਖਾਈ ਜਾਣ ਡਈ?
ਮੈਮ, ਇਹ 15,000 ਦਾ ਸੂਟ ਹੈ। ਕਿੰਨਾ? ਹਾਏ ਹਾਏ, ਇਹ 15,000 ਚ ਤੇ ਵਰੀ ਬਣ ਜਾਂਦੀ ਹੈ। ਮੈਮ, ਮੇਰੀ ਗੱਲ ਸੁਣੋ, ਜਿੱਥੋਂ ਤੁਹਾਡੇ ਕੋਲ ਵਰੀ ਬਣਦੀ ਨਾ, ਤੁਸੀਂ ਉੱਥੋਂ ਜਾ ਕੇ ਬਣਾ ਲਓ। ਅੱਧਾ ਘੰਟਾ ਹੋ ਗਿਆ ਮੈਨੂੰ ਤੁਹਾਡੇ ਨਾਲ ਖੱਪ ਹੈ ਨਹੀਂ ਲੱਛਣ ਤੇਰੇ ਸੂਟ ਵਾਲੇ, ਮੈਂ ਤੈਨੂੰ ਦੱਸਾਂ। ਸੂਟ ਲੈਣਾ ਵੀ ਆ ਕਿ ਤੁਸੀਂ ਕਿਸੇ ਹੋਰ ਕੰਮ ਆਏ? ਆਏ ਕੀ ਕਰਨੇ ਆ? ਆਹ ਬਾਹਰ ਬਿੱਲੇ ਦੇ ਪਾਪਾ ਗਿਆ ਸੀ ਹਲਵਾਈ ਦੀ ਦੁਕਾਨ ਤੇ ਡੱਬੇ ਪੈਕ ਕਰਾਉਣ, ਹੈਂ, ਤੇ ਮੈਂ ਕਿਹਾ ਮੈਂ ਓਨਾ ਚਿਰ ਬਾਹਰ ਗਰਮੀ 'ਚ ਖਲੋਊਂਗੀ ਤੇ ਫਿਰ ਮੈਂ ਇੱਥੇ ਸੂਟ ਵੇਖ। ਮੈਂ ਇੱਥੇ ਟਾਈਮ ਪਾਸ ਕਰਨ ਨੂੰ ਬੈਠੀ ਆ ਤੁਹਾਡੇ ਵੀ ਤੁਸੀਂ ਆ ਕੇ ਮੇਰੇ ਨਾਲ ਗੱਲਾਂ ਮਾਰਨ? ਆਂਟੀ, ਰਾਇਲ ਬੁਟੀਕ ਮੋਹਾਲੀ ਆ ਇਹ, ਵੱਡੇ ਵੱਡੇ ਐਕਟਰ ਇੱਥੋਂ ਸੂਟ ਖੜਦੇ, ਮੈਂ ਤੁਹਾਨੂੰ ਦੱਸ। ਮੈਂ ਨਹੀਂ ਕੋਈ ਹੀਰੋਇਨ ਹੀਰੋਇਨ ਹੈਗੀ, ਮੇਰੇ ਤੇ ਵਿਆਹ ਵਾਲੀ ਫਿਲਮ ਨਹੀਂ ਬਣੀ, ਫਿਲਮਾਂ ਦਾ ਮੈਨੂੰ ਕੀ ਪਤਾ ਈ। ਆਹ, ਚੱਲੀ ਮੈਂ, ਆਹ ਠੀਕ ਆ, ਵੇਖ ਲੈ ਮੈਂ, ਆਉਣ ਵਾਲਾ ਹੋਣਾ ਬਿੱਲੇ ਦੇ ਪਾਪਾ, ਬਾਅਦ 'ਚ ਵੇਖੂਗਾ ਕਿੱਧਰ ਗਈ ਮੈਂ।